ਮੁੱਦਾ ਤੁਹਾਨੂੰ ਪਤਾ ਹੀ ਹੈ ਵੀ ਕੁਝ ਦਿਨ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਦੇ ਵਿੱਚ ਜਾਂ ਘੰਟਾ ਘਰ ਦੇ ਲਾਗੇ ਕਾਫੀ ਲੰਮੇ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਸੀਗੀਆਂ ਆ ਰਹੀਆਂ ਸੀਗੀਆਂ ਵੀ ਕੁਝ ਆਪਣੇ ਆਪ ਨੂੰ ਖੁਸਰੇ ਕਹਿਣ ਵਾਲੇ ਲੋਕ, ਜਦ ਕਿ ਉਹ ਹੈ ਨਹੀਂ ਸੀ, ਸਾਰਾ ਸਾਡਾ ਵੈਰੀਫਾਈ ਕੀਤਾ ਹੋਇਆ ਸੀਗਾ। ਉਹਨਾਂ ਦਾ ਜਿਹੜਾ ਖੁਸਰਾ ਬਰਾਦਰੀ ਆ, ਉਹਨਾਂ ਨਾਲ ਕੋਈ ਲਿੰਕ ਨਹੀਂ ਸੀ ਹੈਗਾ। ਉਹ ਕੁਝ ਅਜਿਹੇ ਨੌਜਵਾਨ ਨੇ ਜਿਹਨੂੰ ਆਪਾਂ ਗੇ ਕਹਿ ਦਿੰਦੇ ਆ, ਉਹ ਇਦਾਂ ਦੇ ਕੁਝ ਲੋਕ ਨੇ ਜਿਹੜੇ ਆਪਣੇ ਆਪ ਨੂੰ ਉਹ ਇਦਾਂ ਦਾ ਬਣਾ ਕੇ ਪੇਸ਼ ਕਰਕੇ ਤੇ ਸੰਗਤ ਨੂੰ ਗੁੰਮਰਾਹ ਕਰਕੇ ਤੇ ਉਹਨਾਂ ਦੇ ਕੋਲੋਂ ਪੈਸੇ ਇਕੱਠੇ ਕਰਦੇ ਨੇ।
ਨਸ਼ੇੜੀ,
ਲਗਭਗ ਸਾਰੇ ਨਸ਼ੇੜੀ ਨੇ, ਕਿਉਂਕਿ ਕਾਫੀ ਸਮੇਂ ਤੋਂ ਅਸੀਂ ਉਹ ਸਾਰਾ ਵੈਰੀਫਾਈ ਕਰ ਰਹੇ ਸੀ। ਪਹਿਲਾਂ ਵੀ ਇਹ ਕੋਈ ਨਵਾਂ ਨਹੀਂ ਅਸੀਂ ਇਹ ਪਹਿਰਾ ਕੀਤਾ, ਇਹ ਸਾਨੂੰ ਪਹਿਲਾਂ ਵੀ ਕਰਨਾ ਪਿਆ ਸੀਗਾ ਤੇ ਉਦੋਂ ਵੀ ਸਾਨੂੰ ਇਹਨਾਂ ਨੂੰ ਪਹਿਲਾਂ ਅਸੀਂ ਬਣਾ ਕੇ ਸਮਝਾਇਆ ਸੀ। ਸਮਝਾਉਣ ਤੋਂ ਬਾਅਦ ਇਹ ਹਟੇ ਨਹੀਂ, ਸਾਨੂੰ ਜੁੱਤੀਓ ਫੇਰਨੀ ਪਈ ਸੀ। ਹੁਣ ਵੀ ਅਸੀਂ ਜੁੱਤੀਓ ਫੇਰੀ ਆ, ਸਮਝਾਇਆ ਹੁਣ ਵੀ ਸੀ। ਪਹਿਲਾਂ ਸੀ ਸਾਡੇ ਕੁਝ ਦਿਨ ਕੁਝ ਪਹਿਲਾਂ ਨੇ ਸਾਡੇ ਅੰਮ੍ਰਿਤਸਰ ਦੇ ਸਾਡੇ ਨਾਲ ਸੇਵਾਦਾਰ ਨੇ, ਸਿੰਘ ਨੇ, ਸੇਵਾਵਾਂ ਕਰਦੇ ਨੇ, ਉਹਨਾਂ ਦੀ NGO ਵੀ ਹੈ ਵੀਰ ਦੀ, ਤੇ ਉਹਨੇ ਵੀ ਸਮਝਾਇਆ ਬਿਠਾ ਕੇ ਇਹਨਾਂ ਨੂੰ, ਸਾਡੇ ਕੋਲ ਸਿੰਘਾਂ ਨੇ ਵੀ ਬਿਠਾਇਆ ਵੀ ਤੁਸੀਂ ਹਟ ਜਾਓ, ਸੰਗਤ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ, ਤੁਸੀਂ ਇਹ ਗਲਤ ਵਰਤਾਰਾ ਤੁਹਾਡਾ। ਪਰ ਉਹ ਟਲੇ ਨਹੀਂ ਤੇ ਸਾਨੂੰ ਫਿਰ ਜਿਹੜਾ ਸੀਗਾ ਸੁਭਾਵਕ ਆ ਫਿਰ ਪਹਿਰਾ ਜਿਹੜਾ ਆਪਣਾ ਖਾਲਸਾ ਹੀ ਆ ਉਹ ਕਰਨਾ ਪੈਂਦਾ। ਇੱਥੇ ਬਹੁਤ ਕਤੀੜ ਭੌਂਕੀ ਜਾਂਦੀ ਆ ਕਿ ਜੀ ਉਹ ਕੋਈ ਕਹਿੰਦਾ ਜੀ ਉਹ ਖਾਲੀ ਹੱਥ ਸੀ, ਖਾਲਸਾ ਖਾਲੀ ਹੱਥ ਕਿਸੇ ਦੇ ਵੈਰ ਨਹੀਂ ਕਰਦਾ। ਫਿਰ ਕਿਰਪਾਨਾਂ ਫੜਾ ਦਿੰਦੇ ਉਹਨਾਂ ਨੂੰ ਆਪਣਾ ਉਹਨਾਂ ਦੇ ਹੱਥ 'ਚ ਪਹਿਲਾਂ ਹਨਾ ਵੀ ਲਓ ਕਿਰਪਾਨਾਂ ਫੜੋ ਤੇ ਨਾਲੇ ਮੰਗੋ ਤੇ ਨਾਲੇ ਸਾਡੀਆਂ ਧੌਣਾਂ ਲਾਹੋ, ਨਾਲੇ ਸਾਡੀ ਸੰਗਤ ਪਰੇਸ਼ਾਨ ਕਰੋ, ਨਾਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੀਆਂ ਸੰਗਤਾਂ ਦਾ ਜਿਹੜੀਆਂ ਵਾ ਉਹਨਾਂ ਨਾਲ ਤੁਸੀਂ ਇਹ ਦੁਰਵਿਹਾਰ ਕਰੋ। ਕੀ ਉਹ ਕਰਦੇ ਨੇ ਤੁਹਾਨੂੰ ਦੱਸੀਏ ਤਾਂ ਤੁਸੀਂ ਖੁਦ ਕਹੋਗੇ ਵੀ ਹਾਂ ਇਹ ਛਿੱਤਰਾਂ ਦੇ ਲਾਇਕ ਸੀ। ਜੇ ਕੋਈ ਮਾਇਆ ਦੇਣ ਤੋਂ ਮਨਾ ਕਰਦਾ ਤੇ ਢਿੱਡ ਤੋਂ ਝੱਗਾ ਚੱਕ ਲੈਂਦੇ ਨੇ, ਨੰਗੇ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਅਸੀਂ ਨੰਗੇ ਹੋ ਜਾਂਗੇ ਜੇ ਸਾਨੂੰ ਪੈਸੇ ਨਾ ਦਓਗੇ। ਜੋ ਵਾਰਸ ਰਾਫ ਦੀ ਜਿਹੜੀ ਉਹ ਲੋਕਾਂ 'ਚ ਬਣੀ ਹੋਈ ਹੈ ਇੱਕ ਮਿਥਿਆਸ ਕਿ ਸ਼ਰਾਬ ਦੇ ਦੇਣਗੇ, ਉਹ ਲੋਕ ਡਰ ਕੇ ਵਿਚਾਰੇ ਜਿਹੜੇ ਨੇ ਆਮ ਸਿੱਖ ਸੰਗਤਾਂ ਨੇ, ਕਪਲ ਕੋਈ ਜਾ ਰਿਹਾ, ਈਵਨ ਕੋਈ ਭੈਣ ਭਰਾ ਜਾ ਰਿਹਾ, ਉਹਨਾਂ ਨੂੰ ਕਹਿਣਗੇ ਤੁਹਾਡੀ ਜੋੜੀ ਸਲਾਮਤ ਰਹੇ ਤਾਂ ਸਾਨੂੰ ਪੈਸੇ ਦਿਓ।
ਸ਼ਰਾਬ ਦੇ।
ਸੋ ਜਿਹੜੀ ਇੱਕ ਤੀੜ ਉਹਨਾਂ ਦੇ ਹੱਕ 'ਚ ਭੌਂਕ ਰਹੀ ਆ ਨਾ, ਸਾਨੂੰ ਤੁਹਾਡੀ ਵੈਸੇ ਪਰਵਾਹ ਕੋਈ ਨਹੀਂ, ਨਾ ਅਸੀਂ ਤੁਹਾਨੂੰ ਕੋਈ ਰਿਪਲਾਈ ਉਹ ਕਰ ਰਹੇ ਹਾਂ, ਪਰ ਅਸੀਂ ਉਹ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੇ ਕੋਈ ਸੰਗਤਾਂ ਦੇ ਮਨ 'ਚ ਕਿਸ ਤਰ੍ਹਾਂ ਦੀ ਗਲਤਫਹਿਮੀ ਹੋਵੇ। ਸਫਾਈ ਅਸੀਂ ਦੇ ਨਹੀਂ ਰਹੇ ਕਿਸੇ ਨੂੰ ਵੀ, ਨਾ ਸਾਨੂੰ ਸਫਾਈ ਦੇਣ ਦੀ ਲੋੜ ਆ, ਨਾ ਅਸੀਂ ਦਈਏ, ਨਾ ਅੱਜ ਦਈਏ ਨਾ ਕੱਲ। ਜਿਹੜੀ ਰਹੀ ਗੱਲ ਅਜਿਹੇ ਲੋਕਾਂ ਨੂੰ ਛਿੱਤਰ ਫੇਰਨ ਦੀ, ਭਾਵੇਂ ਉਹ ਤੰਬਾਕੂ ਦਾ ਮਸਲਾ ਸੀ, ਹੋਟਲਾਂ ਦਾ ਮਸਲਾ, ਨਸ਼ੇ ਦਾ ਮਸਲਾ, ਇਹ ਮਸਲਾ ਵਾ, ਇਸ ਤੋਂ ਇਲਾਵਾ ਕੋਈ ਵੀ ਮਸਲਾ ਹੋਵੇ ਜਿਹੜਾ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕਰਦਾ ਹੋਵੇ, ਸਾਡੇ ਸ਼ਹੀਦਾਂ ਦੇ ਅਸਥਾਨਾਂ ਦੀ ਪਵਿੱਤਰਤਾ ਨੂੰ ਭੰਗ ਕਰਦਾ ਹੋਵੇ, ਸਿੱਖ ਸਿਧਾਂਤਾਂ ਦੇ ਖਿਲਾਫ ਹੋਵੇ, ਜਿੰਨੀ ਕੁ ਸਾਡੀ ਸਮਰੱਥਾ, ਵੱਡੀ ਗੱਲ ਵੀ ਜਿੰਨੀ ਕੁ ਸਾਡੀ ਸਮਰੱਥਾ ਓਨਾ ਕੁ ਤਾਂ ਅਸੀਂ ਜ਼ਰੂਰ ਜਿਹੜਾ ਵਾ ਉਹ ਕਰਾਂਗੇ ਪਹਿਰਾ ਤੇ ਕਰਦੇ ਰਵਾਂਗੇ। ਜੇਕਰ ਤੁਸੀਂ ਇਹ ਕਹੋ ਵੀ ਤੁਹਾਡੇ ਕੁਝ ਚੰਦ ਲੋਕਾਂ ਦੇ ਕਹਿਣ ਦੇ ਉੱਤੇ ਅਸੀਂ ਆਪਣੇ ਸਿੱਖ ਸਿਧਾਂਤਾਂ ਤੋਂ ਮੁਨਕਰ ਹੋ ਜਾਈਏ, ਤੇ ਇਹ ਨਹੀਂ ਹੋਣਾ। ਸਾਨੂੰ ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਜਿੰਨੀ ਕੁ ਸੇਵਾ ਵਾ ਪ੍ਰਚਾਰ ਦੇ ਨਾਲ ਨਾਲ ਅਸੀਂ ਕਰਦੇ ਹਾਂ ਤੇ ਕਰਦੇ ਰਵਾਂਗੇ।
ਇੱਕ ਕਲੀਅਰ ਕਰ ਦਿਓ, ਜਿਹੜਾ ਸਿਕਿਉਰਿਟੀ ਵਾਲੇ ਨੇ ਦੱਸਿਆ ਸੀ ਨਾ ਕਿ ਉਹਨੂੰ ਕਿੰਨਰ ਨੂੰ ਪਰੇ ਹੋਣ ਨੂੰ ਕਿਹਾ ਤੇ ਉਹ ਅੱਗੋਂ ਕਹਿੰਦਾ ਸੀ ਮੈਂ ਕੱਪੜੇ।
ਹਾਂ ਬਿਲਕੁਲ, ਸਾਡੇ ਕੋਲ ਤਾਂ ਐਵੀਡੈਂਸ ਮੌਜੂਦ ਨੇ, ਸਾਡੇ ਕੋਲ ਕਮੈਂਟ ਲੋਕਾਂ ਦੇ ਮੌਜੂਦ ਨੇ, ਮੈਸੇਜ ਮੌਜੂਦ ਨੇ।
ਵੀ ਜਿਵੇਂ ਸਿਕਿਉਰਿਟੀ ਗਾਰਡ ਨੇ ਉੱਥੇ ਗਲਿਆਰੇ 'ਚ ਰੱਖੇ ਹੋਏ, ਜਦੋਂ ਸਿਕਿਉਰਿਟੀ ਗਾਰਡ ਵਾਲੇ ਕਹਿੰਦੇ ਨੇ ਤੇ ਉਹਨਾਂ ਨੂੰ ਗਾੜੀ ਹੋਏਗਾ ਸਾਡੇ ਕੋਲ ਬੰਦਾ ਮੌਜੂਦ ਆ, ਕਹੋਗੇ ਤੁਹਾਨੂੰ ਅਸੀਂ ਬੁਲਾ ਦਿਆਂਗੇ, ਸੰਗਤ ਨੂੰ ਵੀਡੀਓ ਪਾ ਦਿਆਂਗੇ। ਵੈਸੇ ਲੋੜ ਨਹੀਂ, ਸੰਗਤ ਨੂੰ ਤਾਂ ਪਤਾ ਹੀ ਸਾਰੀ ਗੱਲ ਦਾ। ਫਿਰ ਵੀ ਜਿਹੜੀ ਇੱਕ ਤੀੜ ਭੌਂਕਦੀ, ਮੈਂ ਉਹਨਾਂ ਦੀ ਗੱਲ ਕਰ ਰਿਹਾ ਵੀ ਸਿਕਿਉਰਿਟੀ ਵਾਲੇ ਜੇਕਰ ਉਹਨਾਂ ਨੂੰ ਕਹਿੰਦੇ ਤੇ ਗਾੜੀ ਉਹਨਾਂ ਨੂੰ ਵੀ ਇਹ ਗੱਲ ਥ੍ਰੈਟ ਦਿੰਦੇ ਆ ਵੀ ਅਸੀਂ ਝੱਗਾ ਲਾਹ ਕੇ ਤਾਂ ਨੰਗੇ ਹੋ ਜਾਂਗੇ, ਤੁਸੀਂ ਸਾਨੂੰ ਇਹ ਕੁਝ ਕਿਹਾ। ਤੇ ਉਹ ਵਿਚਾਰੇ ਨੌਕਰੀ ਕਰਦੇ ਨੇ, ਉਹ ਡਰਦੇ ਨੇ। ਸਾਨੂੰ ਕੋਈ ਡਰ ਨਹੀਂ ਹੈ, ਕਿਸੇ ਦਾ ਭੈ ਨਹੀਂ। ਰਹੀ ਗੱਲ ਪ੍ਰਸ਼ਾਸਨ ਦੀ, ਪ੍ਰਸ਼ਾਸਨ ਨਾਲ ਸਾਡਾ ਰਾਬਤਾ ਹੁੰਦਾ, ਪ੍ਰਸ਼ਾਸਨ ਆਪਣੇ ਕੰਨੀਓਂ ਕੋਸ਼ਿਸ਼ ਕਰਦਾ, ਪਰ ਉਹਨਾਂ ਦੇ ਇੱਕ ਦਾਇਰੇ ਨੇ ਕੁਝ, ਉਹ ਫੜ ਸਕਦੇ ਨੇ, ਸਮਝਾ ਸਕਦੇ ਨੇ, ਥਾਣੇ ਰੱਖ ਲੈਣਗੇ, ਹੁਣ ਕਾਨੂੰਨੀ ਕਾਰਵਾਈ ਕੋਈ ਛੋਟੀ ਮੋਟੀ ਕੀ ਬਣਦੀ ਧਾਰਾ ਲਾ ਦੇਣਗੇ, ਪਰ ਉਸ ਤੋਂ ਇਲਾਵਾ ਤਾਂ ਕੁਝ ਨਹੀਂ ਕਰ ਸਕਦੇ। ਜਿਹੜਾ ਸਾਡਾ ਪਹਿਰਾ ਉਹ ਸਾਨੂੰ ਤਾਂ ਕਰਨਾ ਪੈਂਦਾ ਵੀ ਮਜਬੂਰੀ ਵਸ ਹੋ ਕੇ। ਅਗਲੀ ਗੱਲ ਜਿਹੜੀ ਆ ਵੀ ਬਤਾਂਤ ਕਤੀੜੇ ਵੀ ਭੌਂਕਦੀ ਆ ਵੀ ਇਹ ਥ੍ਰੈਟ ਕਰਕੇ ਲੋਕਾਂ ਨੂੰ ਤੇ ਇਹ ਸ਼ਾਇਦ ਬਲੈਕਮੇਲ ਕਰਦੇ ਨੇ ਜੀ, ਇਦਾਂ ਕੁਝ ਇਦਾਂ। ਅਸੀਂ ਇਹ ਗੱਲ ਪਹਿਲਾਂ ਵੀ ਬੜੀ ਵਾਰੀ ਕਹਿ ਚੁੱਕੇ ਆ, ਇਹ ਅਸੀਂ ਅੱਜ ਵੀ ਔਨ ਰਿਕਾਰਡ ਕਹਿੰਦੇ ਆ, 1 ਰੁਪਈਆ, 1 ਰੁਪਈਆ ਸਾਬਤ ਕਰਦੇ ਕੋਈ ਬੰਦਾ ਕਿਸੇ ਦੇ ਕੋਲੋਂ ਹਰਾਮ ਦਾ ਲਿਆ ਹੋਵੇ ਅੱਜ ਤੱਕ, ਕਿਸੇ ਨੂੰ ਥ੍ਰੈਟ ਕਰਕੇ ਲਿਆ ਹੋਵੇ ਤੇ ਜਾਂ ਕੋਈ ਕਾਰਵਾਈ ਅਧੂਰੀ ਛੱਡੀ ਹੋਵੇ ਤੇ ਇਹ ਕਹਿ ਕੇ ਵੀ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ। ਜੇ ਹੋਟਲਾਂ ਦਾ ਹੋਇਆ ਸੀ ਤੇ ਠੋਕ ਕੇ ਦਿੱਤਾ ਪਹਿਰਾ, ਉਹਦੇ ਬਸ ਤੁਹਾਨੂੰ ਥ੍ਰੈਟਾਂ ਵੀ ਆਈਆਂ, ਪ੍ਰਸ਼ਾਸਨ ਦਾ ਵੀ ਦਬਾਅ ਝੱਲਿਆ, ਸਭ ਕੁਝ ਝੱਲਿਆ, ਅੱਜ ਵੀ ਖੜੇ ਆ। ਜਿਸ ਦਿਨ ਸਾਨੂੰ ਪਤਾ ਲੱਗਦਾ, ਅਸੀਂ ਉਸ ਦਿਨ ਹੀ ਕਾਰਵਾਈ ਕਰਦੇ ਹਾਂ। ਹੁਣ ਰੋਜ਼ ਤਾਂ ਡਾਂਗ ਲੈ ਕੇ ਅਸੀਂ ਵੀ ਨਹੀਂ ਖੜ ਸਕਦੇ, ਕਿਉਂਕਿ ਅਸੀਂ ਵੀ ਕਿਰਤੀ ਆ, ਪ੍ਰਚਾਰ ਦੀ ਵੀ ਸੇਵਾ ਨਾਲ ਚੱਲਦੀ ਹੈ, ਵਿਦਿਆਲੇ ਦੀ ਵੀ, ਸਾਡੇ ਸਿੰਘ ਵੀ ਸਾਰੇ ਕਿਰਤੀ ਨੇ। ਪਰ ਉਹਦੇ ਬਾਵਜੂਦ ਜਦੋਂ ਸਾਨੂੰ ਪਤਾ ਲੱਗਦਾ, ਜਦੋਂ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਆ, ਅਸੀਂ ਪਹਿਲਾਂ ਪ੍ਰਸ਼ਾਸਨ ਕੋਲ ਜ਼ਰੂਰ ਜਾਂਦੇ ਆ, ਦੱਸਦੇ ਆ ਵੀ ਭਾਈ ਆਹ ਚੀਜ਼ ਆ, ਇਹਨੂੰ ਕੰਟਰੋਲ ਕਰੋ। ਜੇ ਉਹ ਨਹੀਂ ਕਰਦੇ, ਫਿਰ ਜਿਹੜਾ ਸਾਡਾ ਫਰਜ਼ ਆ ਖਾਲਸੇ ਰਵਾਇਤਾਂ ਦਾ, ਉਹ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਤੇ ਕਰਦੇ ਰਵਾਂਗੇ। ਇਹ ਅਸੀਂ ਬੜੇ ਕਲੀਅਰ ਆ।